ਸਾਸ ਸੰਗਤ ਤੀਜੇ ਦਿਨ ਆਪਾਂ ਨੂੰ ਕੀ ਹੋ ਜਾਂਦਾ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਦਿਆ ਕਰਨੇ ਹੁੰਦੇ ਘਰ ਵਾਲੇ ਲੱਭਦੇ ਨਹੀਂ ਫਿਰ ਫਿਰ ਪਾਠੀ ਸਿੰਘਾਂ ਨੂੰ ਰਿਸ਼ਤੇਦਾਰਾਂ ਨੂੰ ਫੜਨਾ ਪੈਂਦਾ ਬਈ ਤੂੰ ਮੜ ਜਾ ਜੱਗ ਚੁੱਕਲਾ ਪਾਣੀ ਦਾ ਆ ਕੜੇ ਹਾਲ ਤੂੰ ਫੜ ਲਾ ਘਰ ਵਾਲੇ ਨਹੀਂ ਲੱਭਦੇ ਉਹ ਆਪਾਂ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਤੇ ਲੱਗ ਜਿੰਨੀ ਦੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਘਰ ਵਿੱਚ ਹੋਣ ਅਦਬ ਪੈਰ ਰੱਖਣਾ ਚਾਹੀਦਾ ਹੈ ਆਪਣੇ ਘਰ ਵਿੱਚ ਮੰਝੇ ਬੈੱਡ ਉੱਤੇ ਸੌਣਾ ਬਹਿਣਾ ਨਹੀਂ ਥੱਲੇ ਭੋਏ ਬਹਿਣਾ ਚਾਹੀਦਾ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਦਿਆਉਣ ਤਾਂ ਗੁਰਦੁਆਰੇ ਤੱਕ ਜਿਵੇਂ ਲੈ ਕੇ ਆਏ ਉਦਾਂ ਆਪਾਂ ਮਹਾਰਾਜ ਨੂੰ ਵਿਦਿਆ ਕਰਕੇ ਆਈਏ ਜਿਹਦੇ ਨਾਲ ਪਿਆਰ ਤੇ ਸਤਿਕਾਰ ਹੋਵੇ ਉਹਨੂੰ ਤੁਸੀਂ ਦਰਵਾਜ਼ੇ ਤੱਕ ਛੱਡਣ ਜਾਂਦੇ ਹੋ ਗੱਡੀ ਤੱਕ ਛੱਡਣ ਜਾਂਦੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਕੋਈ ਪਿਆਰ ਕਰਕੇ ਵੇਖੇ ਜਦੋਂ ਕੋਈ ਗੁਰੂ ਨਾਲ ਪਿਆਰ ਕਰਦਾ ਹੈ ਫਿਰ ਗੁਰੂ ਕੋਲੋਂ ਜੋ ਮੰਗਲੋਂਗੇ ਉਹ ਮਿਲਦਾ ਬਸ ਲੋੜ ਅਦਵ ਤੇ ਭੈ ਹੋਣਾ ਚਾਹੀਦਾ